ਕੋਈ ਪਾਸੇ ਹੋਈ। ਕੀ ਨਾਮ ਹੈ ਜੀ? ਕੀ ਘਟਨਾ ਹੋਈ ਹੈ? ਕੀ ਮਾਮਲਾ ਹੈ?
ਦਸ ਦਸ।
ਬੋਲ। ਮੇਰਾ ਨਾਂ ਦਲਜੀਤ ਆ, ਮੇਰੇ ਘਰ ਵਾਲੇ ਦਾ ਨਾਂ ਬੂਟਾ ਏ। ਮੇਰੇ ਨਾਲ ਪੰਜ ਕੁੜੀਆਂ, ਪੰਜਾਂ ਤੋਂ ਛੋਟਾ ਮੇਰਾ ਮੁੰਡਾ ਏ। ਤੇ ਉਹ ਮੇਰੇ ਦੇਵਰ ਦੇ ਘਰ ਵਾਲੀ ਨੂੰ ਮੈਸੇਜ ਕਰੀ ਜਾਂਦਾ ਸੀਗਾ, ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲਾ। ਇਹ ਆਂਦੀ ਮੈਂ ਮੰਨੂ ਨੂੰ ਦੱਸੂਗੀ, ਆਂਦੀ ਮੈਂ ਮੰਨੂ ਬੋਨੇ ਮੰਨੂ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ, ਆਂਦੀ ਮੈਂ ਮੰਨੂ ਦੇ ਘਰੋਂ ਬੋਲਦੀ ਆ। ਕਿ ਇਹਨੂੰ ਆਂਦਾ ਆਂਦੀ ਮੈਂ ਨਹੀਂ ਤੇਰੇ ਨਾਲ ਗੱਲ ਕਰਨੀ। ਮੁੜ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ, ਨਹੀਂ ਮੈਂ ਤੁਹਾਡੇ ਘਰੇ ਆ ਜਾਊਂਗਾ, ਕਿ ਨਾ ਤੂੰ ਗੱਲ ਕਰਾਈ ਤਾਂ।
ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੇ?
ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਦਿਓਰ ਨੂੰ, ਇਹਨੇ ਦੱਸਤਾ ਨਹੀਂ ਨਾ ਵੀ ਆਹ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ, ਤਾਂ ਫੋਨ ਲੈ ਕੇ ਉਹਨਾਂ ਦੇ ਘਰੇ ਉੱਠ ਗਿਆ। ਕਹਿੰਦਾ ਮੈਂ ਉਹਨੂੰ ਵਿਖਾ ਕੇ ਆਉਣਾ, ਮੈਂ ਸਬੂਤ ਲੈ ਕੇ ਜਾਣਾ ਨਾਲ ਵੀ ਤੂੰ ਸਾਡੇ ਘਰੇ ਇੱਕ ਮੈਸੇਜ ਕਿਉਂ ਕਰਦਾ ਹੈਗਾ। ਤੇ ਮਗਰ ਹੀ ਮੈਂ ਜਾ ਵੜੀ, ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ। ਮੈਂ ਕਹਿੰਦਾ ਆਪਾਂ ਤੜਕੇ ਚੇਅਰਮੈਨਾਂ ਦੇ ਘਰੇ ਚੱਲਾਂਗੇ, ਮੈਂ ਕਿਹਾ ਆਪਾਂ ਉਹਨੂੰ ਦੱਸਾਂਗੇ, ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ। ਇਹ ਤਾਂ ਉਹਦੇ ਨੂੰ ਮੈਸੇਜ ਹੀ ਚੈੱਕ ਵਿਖਾਉਣ ਗਿਆ ਸੀ ਵੀ ਆਵੇ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਨਾ। ਤੇ ਸਾਨੂੰ ਕੀ ਪਤਾ ਸੀਗਾ ਵੀ ਉਹ ਗਾਂ ਬੰਦੂਕ ਲਈ ਬੈਠਾ, ਉਹ ਪਹਿਲਾਂ ਹੀ ਸਾਡੀਆਂ ਛਾਤ ਚਾਰ ਜੀ ਬੈਠਾ ਸਾਨੂੰ ਮਾਰਦੀਆਂ।
ਕਿਹੜੇ ਪਿੰਡ ਤੋਂ, ਕੀ ਮਾਮਲਾ ਹੋਇਆ?
ਭੁੱਲਰ ਪਿੰਡ ਆ ਜੀ, ਜ਼ਿਲ੍ਹਾ ਮੁਕਤਸਰ ਆ। ਤੇ ਸਾਨੂੰ ਇਹਦਾ ਕੋਈ ਪਤਾ ਨਹੀਂ, ਜੋ ਫਾਇਰ ਵੱਜੇ ਸਾਨੂੰ ਤਾਂ ਉਦੋਂ ਪਤਾ ਲੱਗਾ ਖੜਕਾ ਹੋਇਆ। ਤੇ ਰੰਜ ਤਾਂ ਹੈ ਪੁਰਾਣੀ ਸੀ ਕੋਈ ਮਾੜੀ ਮੋਟੀ ਇਹਨਾਂ ਦੀ ਕੋਈ।
ਕੀ ਕੀ
ਮਰਨ ਵਾਲੇ ਦਾ ਕੀ ਨਾਮ ਹੈ?
ਬੂਟਾ ਸਿੰਘ ਹੈ ਜੀ।
ਬੂਟਾ ਸਿੰਘ।
ਹਾਂਜੀ।
ਕਿੰਨੀ ਉਮਰ ਸੀ, ਕਿੰਨੇ ਬੱਚੇ ਆ, ਪਰਿਵਾਰ ਕੀ ਕਰਦਾ?
ਬੱਚੇ ਦੇ ਪੰਜ ਕੁੜੀਆਂ, ਇੱਕ ਮੁੰਡਾ, ਮੁੰਡਾ ਛੋਟਾ ਜੀ, ਛੋਟੀਆਂ ਛੋਟੀਆਂ ਕੁੜੀਆਂ, ਕੁੜੀ ਵੱਡੀ ਆ, ਛੋਟੀ ਆ।
ਕਿੰਨੇ ਵੱਲੋਂ ਗੋਲੀ ਮਾਰੀ ਗਈ ਹੈ? ਕੀ ਘਟਨਾ?
ਬਲਵਰ ਸਿੰਘ ਮਤਲਬ ਮਰ ਗਿਆ ਜੀ ਉਹ ਵੀ ਤਾਂ।
ਕੀ ਪੁਰਾਣੀ ਕੋਈ ਰੰਜਿਸ਼ ਕੀ?
ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ ਕੋਈ, ਇੰਨੀ ਜ਼ਿਆਦਾ ਹੈ ਨਹੀਂ ਕੋਈ, ਪੁਰਾਣੀ ਮੋਟੀ ਸੀਗੀ ਇਹਨਾਂ ਦੀ।
ਅਹ ਦੇਖੋ ਜੀ, ਅੱਜ ਅਸੀਂ ਹੁਣ ਮੌਜੂਦ ਹੈਗੇ ਹਾਂ ਭੁੱਲਰ ਪਿੰਡ। ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਹੈ, ਜੋ ਡਿਸੀਜ਼ਡ ਪਰਸਨ ਹੈ ਬੂਟਾ ਸਿੰਘ, ਉਹਦੀ ਕੋਈ ਅ, ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ, ਇਹਦੇ ਨਾਲ ਕੋਈ ਲਵ ਅਫੇਅਰ ਚੱਲ ਰਿਹਾ ਸੀ। ਉਹਦੇ ਤੋਂ ਇਹਨਾਂ ਦੀ ਕੋਈ ਪੁਰਾਣੀ ਐਨਿਮਿਟੀ ਸੀ। ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ, ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ। ਇਹਨਾਂ ਦੀ ਕਹਾ ਸੁਣੀ ਹੋਈ ਹੈ। ਉਸ ਤੋਂ ਗੱਲ ਇੱਥੇ ਵਧੀ ਕਿ ਉਹ ਬਲਬਰ ਨੇ ਤੇ ਫਾਇਰ ਕਰਤਾ। ਜਿਹੜਾ ਬੂਟਾ ਹੈ ਉਹ ਅ, ਇੱਥੋਂ ਅਪੀਅਰਸ ਟੂ ਬੀ ਡੈਡ, ਉਹ ਸਿਵਲ ਹਸਪੀਟਲ ਭੇਜਿਆ ਜਾ ਚੁੱਕਿਆ ਹੈ। ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ, ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਹੁਣ ਉਹਨੂੰ ਅ, ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ।
ਕੀ ਮਤਲਬ ਸਰ, ਜਿਹੜਾ ਡੈਡ ਹੈ ਬੂਟਾ ਸਿੰਘ, ਕੰਮ ਕੀ ਕਰਦੇ?
ਕੀ ਕੰਮ ਕੀ ਕਰਦੇ ਸੀ ਇਹ?
ਅ, ਨਹੀਂ, ਕੰਮ ਤਾਂ ਇਹਨਾਂ ਦਾ ਕੋਈ ਅ, ਦਿਹਾੜੀ ਮਜ਼ਦੂਰੀ ਦਾ ਹੀ ਕੰਮ ਸੀਗਾ। ਜਿਹੜਾ ਜਿਹੜੇ ਤੇ ਐਲੀਗੇਸ਼ਨਸ ਲੱਗ ਰਹੇ ਲੜਕੇ ਤੇ, ਅਕਿਊਜ਼ ਤੇ ਬਲਬਰ, ਉਹ ਵੀ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ।
ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਹੈ?
ਅ, ਦੇਖੋ ਜੀ, ਦੋ ਪਰਸਨ ਹੈ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ। ਇੱਕ ਜਿਹੜਾ ਪਰਸਨ ਹੈ ਬੂਟਾ ਸਿੰਘ, ਉਹਨੂੰ ਅਸੀਂ ਭੇਜਿਆ, ਉਹ ਅਪੀਅਰਸ ਟੂ ਬੀ ਡੈਡ ਹੈ, ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ। ਔਰ ਸੈਕਿੰਡ ਸੀ ਜਿਹੜਾ ਅ, ਮਨਦੀਪ ਸਿੰਘ, ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ, ਉਹ ਪਹਿਲਾਂ ਅਸੀਂ ਸਿਵਲ ਹਸਪੀਟਲ ਐਡਮਿਟ ਕਰਵਾਤਾ ਸੀ, ਉੱਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ।
ਵੈਪਨ ਕਿਹੜਾ ਵਰਤਿਆ ਗਿਆ ਹੈ, ਪਤਾ ਲੱਗਿਆ ਕਿਸੇ?
ਵੈਪਨ ਜੀ, ਇਨੀਸ਼ੀਅਲੀ ਸਾਨੂੰ ਜੋ ਅ, ਜਿਵੇਂ ਉਹਦੀ ਇੰਜਰੀ ਦਿਖਦੀ ਹੈ, ਬਾਰਾਂ ਬੋਰ ਅ, ਦਾ ਫਾਇਰ ਹੋਇਆ।
ਕਿੰਨੇ ਫਾਇਰ ਹੋਏ, ਕੋਈ ਕਿਸੇ ਤਰ੍ਹਾਂ ਪਤਾ ਲੱਗਿਆ ਕੌਣ?
ਫਾਇਰ ਦੋ ਫਾਇਰ ਹੋਏ, ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ।
ਸਰ, ਵੈਪਨ ਕੀ ਦਾ ਸੀਗਾ? ਬਰਬਰ ਦਾ ਸੀ ਜਾਂ ਬੂਟਾ ਸਿੰਘ ਵਗੈਰਾ ਦਾ?
ਨਹੀਂ ਨਹੀਂ, ਉਹ ਅ, ਜੋ ਪਤਾ ਲੱਗਿਆ ਜਿਹੜਾ ਹੈ ਬਲਬਰ, ਉਹਦੇ ਫਾਦਰ ਦਾ ਲਾਇਸੈਂਸਡ ਵੈਪਨ ਸੀਗਾ ਜੀ।
Thank you.